ਭਗਵੰਤ ਮਾਨ ਦੀ ਸਰਕਾਰ ਆ, ਇਸ ਤੋਂ ਪਹਿਲਾਂ ਚਾਹੇ ਕੈਪਟਨ ਸੀ, ਚਾਹੇ ਚੰਨੀ ਸੀ, ਚਾਹੇ ਬਾਦਲ ਕੇ ਸੀਗੇ। ਇਹ ਮੇਨ ਇਹਨਾਂ ਦਾ ਹੈਗਾ ਨਿੱਜੀਕਰਨ ਨੀਤੀ ਅ, ਲਾਗੂ ਕਰਕੇ ਇਹ ਜਿਹੜੇ ਸਾਡੇ ਕੱਚੇ ਮੁਲਾਜ਼ਮ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ। ਸਾਨੂੰ ਕੰਮ ਸਾਥੋਂ ਉਹੀ ਲਿਆ ਜਾਂਦਾ ਜੋ ਪੱਕਾ ਮੁਲਾਜ਼ਮ ਇੱਕ ਕਰਦਾ, ਪਰ ਬਦਲੇ 'ਚ ਸਾਨੂੰ ਦਸ ਹਜ਼ਾਰ ਰੁਪਏ ਤਨਖਾਹ ਦਿੱਤੀ ਜਾਂਦੀ ਆ। ਨਾ ਕੋਈ ਸਾਨੂੰ ਜਿਹੜਾ ਇਹਨਾਂ ਦਾ ਕਾਨੂੰਨ ਕਹਿੰਦਾ ਵੀ ਇਹਨਾਂ ਨੂੰ ਗੁਜ਼ਾਰੇਯੋਗ ਉੱਨੀ ਸੌ ਅਠਤਾਲੀ ਮੁਤਾਬਕ ਤਨਖਾਹ ਦੇਣੀ ਆ, ਨਾ ਉਹ ਦਿੱਤੀ ਜਾਂਦੀ ਆ। ਜਿਹੜਾ ਠੇਕੇਦਾਰ ਆ, ਬਿਨਾਂ ਕੰਮ ਕੀਤੇ ਉਹ ਤਨਖਾਹ ਚੋਂ ਹਿੱਸਾ ਲੈ ਜਾਂਦਾ। ਸਾਡੀ ਤਨਖਾਹ ਦਸ ਹਜ਼ਾਰ ਆ, ਉਹਨਾਂ ਚੋਂ ਜੀ ਐਸ ਟੀ ਕੱਟੀ ਜਾਂਦੀ ਆ। ਮਤਲਬ ਆਰਥਿਕ ਪੱਧਰ ਤੇ ਸਾਡਾ ਪੂਰੇ ਰੂਪ 'ਚ ਸ਼ੋਸ਼ਣ ਕੀਤਾ ਜਾਂਦਾ। ਜਿਹੜੀ ਸਾਡੀ ਮੈਨੇਜਮੈਂਟ ਆ, ਕੰਮ ਸਾਥੋਂ ਲੈ ਰਹੇ ਆ, ਅਧਿਕਾਰੀ ਲੈ ਰਹੇ ਆ, ਨਾ ਸਾਨੂੰ ਸ਼ਿਫਟ ਅਲਾਉਂਸ ਆ, ਨਾ ਸਾਨੂੰ ਰਿਸਕ ਭੱਤਾ ਆ, ਨਾ ਸਾਨੂੰ ਓਵਰ ਟਾਈਮ ਆ। ਭੱਤਿਆਂ ਦੇ ਰੂਪ 'ਚ ਕੁਝ ਲਾਗੂ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਜਿੱਥੇ ਅਸੀਂ ਅੱਜ ਇਹ ਪੁਤਲਾ ਸਾੜ ਕੇ ਆਪਦਾ ਵਿਰੋਧ ਦਰਜ ਕਰਾ ਰਹੇ ਹਾਂ, ਇਸੇ ਤਰ੍ਹਾਂ ਆਉਣ ਵਾਲੇ ਦਿਨਾਂ 'ਚ ਅਸੀਂ ਜਿਹੜਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਬਣਿਆ ਹੋਇਆ, ਉਹਦੇ ਰਾਹੀਂ ਪੰਜਾਬ 'ਚ ਆਪਦਾ ਸੰਘਰਸ਼ ਹੋਰ ਤੇਜ਼ ਕਰਾਂਗੇ ਤੇ ਬਾਈ ਤੇ ਤੇਈ ਤਰੀਕ ਨੂੰ ਪਟਿਆਲੇ ਜਿੰਨ 'ਚ ਤਾਲਮੇਲ ਕਮੇਟੀ ਆ, ਲਹਿਰਾ ਥਰਮਲ ਆ, ਰੋਪੜ ਥਰਮਲ ਆ, ਹਾਈਡਲ ਪ੍ਰੋਜੈਕਟ ਆ, ਗ੍ਰਿਡਾਂ ਵਾਲੇ ਸਾਥੀ ਆ, ਇਕੱਠੇ ਹੋ ਕੇ ਜਿਹੜੇ ਆਂਦੇ ਮੰਗਾਂ ਵਾਸਤੇ ਪਟਿਆਲੇ ਜਾਵਾਂਗੇ।
ਕਿਹਦਾ ਕਿਹਦਾ ਪੁਤਲਾ ਫੂਕਿਆ ਤੇ ਕਿਸ ਤਰ੍ਹਾਂ ਦਾ?
ਅੱਜ ਇਹ ਅ, ਮੋਦੀ ਅ, ਦਾ ਪੁਤਲਾ, ਉਹਦੇ ਨਾਲ ਭਗਵੰਤ ਮਾਨ ਤੇ ਬਿਜਲੀ ਮੰਤਰੀ ਜਿਹੜਾ ਹੈਗਾ ਸਾਡਾ, ਉਹਦਾ ਪੁਤਲਾ ਫੂਕਿਆ।
ਅੱਜ ਜਿਵੇਂ ਆਉਣ ਵਾਲੇ ਸਮੇਂ ਵਿੱਚ ਜਿਮਨੀ ਚੋਣਾਂ ਵੀ ਹੋਣਗੀਆਂ, ਉਸ ਦਾ ਵੀ ਕੋਈ ਵਿਰੋਧ ਕੀਤਾ ਜਾਊਗਾ?
ਅਸੀਂ ਗਿੱਦੜਬਾਹੇ ਜਦੋਂ ਮੁੱਖ ਮੰਤਰੀ ਆਇਆ, ਉਦੋਂ ਹੀ ਵਿਰੋਧ ਦਰਜ ਕਰਾਉਣ ਗਏ ਆ, ਕਿਉਂਕਿ ਇਹੀ ਸਰਕਾਰ ਆ ਜਿਹੜੀ ਕਹਿੰਦੀ ਸੀ ਵੀ ਜੇ ਸਾਡੀ ਸਰਕਾਰ ਬਣ ਗਈ, ਅਸੀਂ ਕਿਸੇ ਨੂੰ ਧਰਨਾ ਮੁਜ਼ਾਹਰਾ ਕਰਨ ਦੀ ਲੋੜ ਨਹੀਂ ਪੈਣੀ, ਲੋਕਾਂ ਦੇ ਮਸਲੇ ਹੱਲ ਕਰਾਂਗੇ। ਮਸਲਾ ਹੱਲ ਕਰਨ ਦੀ ਗੱਲ ਤਾਂ ਦੂਰ ਆ, ਬੜੀ ਸ਼ਰਮਨਾਕ ਤੇ ਅਫਸੋਸਨਾਕ ਗੱਲ ਆ। ਅਸੀਂ ਧਰਨੇ ਮੁਜ਼ਾਹਰੇ ਕਰਦੇ ਆ, ਸੰਘਰਸ਼ ਕਰਦੇ ਆ, ਸਰਕਾਰ ਮੀਟਿੰਗ ਦਿੰਦੀ ਆ। ਚੌਵੀ ਮੀਟਿੰਗਾਂ ਲਿਖਤੀ ਰੂਪ 'ਚ ਦੇ ਕੇ ਭਗਵੰਤ ਮਾਨ ਸਰਕਾਰ ਉਹ ਕਰਨ ਤੋਂ ਭੱਜੀ ਆ, ਕਿਸੇ ਮਸਲੇ ਦਾ ਹੱਲ ਨਹੀਂ ਕੀਤਾ। ਇਸ ਕਰਕੇ ਚੋਣਾਂ 'ਚ ਵੀ ਅਸੀਂ ਆਪਦਾ ਵਿਰੋਧ ਆ ਉਹ ਜਾਰੀ
ਹਾਂਜੀ ਪ੍ਰਧਾਨ ਜੀ, ਜਿਹੜਾ ਇਹ ਅੱਜ ਅੱਜ ਆਦਮਕੱਦ ਬੁੱਤ ਫੂਕਿਆ ਗਿਆ, ਇਹ ਕਿੰਨਾ ਦਾ ਫੂਕਿਆ ਗਿਆ ਤੇ ਕਿਉਂ ਫੂਕਿਆ ਗਿਆ?
ਇਹ ਅੱਜ ਜਿਹੜਾ ਆਦਮ ਕੱਦ ਕਦ ਫੂਕਿਆ ਗਿਆ, ਇਹ ਪੰਜਾਬ ਸਰਕਾਰ ਤੇ ਹਿੰਦੁਸਤਾਨ ਦੀ ਸਰਕਾਰ ਜਿਹੜੀ ਮੋਦੀ ਤੇ ਭਗਵੰਤ ਮਾਨ ਤੇ ਪੰਜਾਬ ਦੇ ਜਿਹੜੇ ਬਿਜਲੀ ਮੰਤਰੀ ਹੈ, ਉਹਦਾ ਜਿਹੜਾ ਦਿਓ ਕਦ ਉਹ ਫੂਕਿਆ ਗਿਆ, ਜੋ ਕਿ ਨਿੱਜੀਕਰਨ ਦੇ ਤਹਿਤ ਜੋ ਪੱਕੇ ਰੋਜ਼ਗਾਰ ਦੇਣ ਦੀ ਵਾਅਦਾ ਕਰਕੇ ਤੇ ਪੰਜਾਬ ਸਰਕਾਰ ਸਾਡੇ ਵਿੱਚ ਆਈ ਸੀ ਤੇ ਲੋਕਾਂ ਨੇ ਉਸ ਆਸ ਨਾਲ ਬਾਨਵੇਂ ਸੀਟਾਂ ਦੇ ਨਾਲ ਜਿੱਤ ਹਾਸਲ ਕਰਕੇ ਤੇ ਸਰਕਾਰ ਦੇ ਵਿੱਚ ਬਿਠਾਇਆ ਸੀ। ਤੇ ਅੱਜ ਸਰਕਾਰ ਨੇ ਪਿਛਲੀਆਂ ਸਰਕਾਰਾਂ ਨੂੰ ਵੀ ਮਾਤ ਦੇ ਕੇ ਤੇ ਪੱਕੇ ਰੋਜ਼ਗਾਰ ਤੇ ਗੁਜ਼ਾਰੇਯੋਗ ਤਨਖਾਹ ਦੇਣ ਦੀ ਬਜਾਏ ਜਿਹੜੀ ਕੱਚੇ ਮੁਲਾਜ਼ਮਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਤੇ ਜਿਹੜੇ ਸਰਕਾਰੀ ਅਦਾਰੇ ਆ, ਜਿਹੜੇ ਪੱਕੇ ਰੋਜ਼ਗਾਰ ਦੇ ਸੋਮੇ ਆ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ। ਇਸ ਕਰਕੇ ਅੱਜ ਅਸੀਂ ਪੰਜਾਬ ਦੇ ਵਿੱਚ ਜੋ ਠੇਕਾ ਕਾਮਿਆਂ ਵੱਲੋਂ ਤੇ ਰੈਗੂਲਰ ਜਿਹੜੇ ਵੀ ਦਾ ਸੰਘਰਸ਼ੀਲ ਲੋਕਾਂ ਵੱਲੋਂ ਇਹ ਰੋਸ ਵਜੋਂ ਦੇਊ ਕਦ ਪੁਤਲਾ ਸਾੜਿਆ ਗਿਆ।